ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਪਿੰਡ ਮਹਿਰਾਜ ਵਾਲਾ। ਉਧਰ ਸੂਰਜ ਵੀ ਚੜ੍ਹ ਚੁੱਕਾ ਹੈ। ਅੱਜ ਗੁਰਦੁਆਰਾ ਸਾਹਿਬ ਦੀ ਯੂਨਿਟ ਖਰਾਬ ਹੋ ਗਈ ਸੀ। ਨੰਨੇ ਪਾਤਸ਼ਾਹ ਜੀ ਯੂਨਿਟ ਬਦਲ ਰਹੇ ਨੇ। ਸੋ ਮਹਾਰਾਜ ਵਾਲੇ ਵੀਰ ਸਾਰੇ ਹੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਕਹਿੰਦੇ ਮੇਰੇ ਪਿੰਡ ਵਿੱਚ ਵਸਦਾ ਰੱਬ ਓਏ, ਆ ਅੱਖੀਂ ਦੇਖ ਲੈ, ਹਨਾ। ਵਾਹ ਜੀ ਵਾਹ, ਨਿਸ਼ਾਨ ਸਾਹਿਬ।